ਜਿਸ ਪ੍ਰਕਾਰ ਕੜਾਹਾ ਬਹੁਤ ਵੱਡਾ ਹੁੰਦਾ, ਜੇ ਕੜਾਹੇ ਨੂੰ ਉਦਾਂ ਚੱਕਣਾ ਹੋਵੇ ਬਿਨਾਂ ਕੁੰਡਿਆਂ ਤੋਂ ਤੇ ਬੜਾ ਔਖਾ। ਇਸ ਕਰਕੇ ਉਹਦੇ ਦੋਨੇ ਪਾਸੇ ਕੁੰਡੇ ਲੱਗੇ ਤੇ ਆਸਾਨੀ ਨਾਲ ਚੱਕਿਆ ਜਾਂਦਾ। ਇਸੇ ਤਰ੍ਹਾਂ ਹੀ ਇਹ ਆ, ਇੱਕ ਓੰਕਾਰ ਆਰੰਭ ਲੈ ਲਿਆ, ਗੁਰ ਪ੍ਰਸਾਦ ਅਖੀਰ ਲੈ ਲਿਆ, ਤੇ ਭਾਈ ਇਹ ਕੁੰਡੇ ਬਣਾ ਮਾਲਕ ਜੀਆਂ ਨੇ ਦੱਸਿਆ ਵੀ ਵਿਚਲੇ ਗੁਣ ਵੀ ਜਿਹੜੇ ਆ ਉਹ ਧਿਆਨ ਵਿੱਚ ਰੱਖੀ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਇਹ ਵੀ ਧਿਆਨ 'ਚ ਰੱਖੀ। ਤੇ 524 25 ਵਾਰ ਗੁਰਮੁਖ ਜਨਾਂ ਅਨੁਸਾਰ ਇਹ ਦਰਜ ਆ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਿਉਂ ਦਰਜ ਆ? ਵੀ ਕੇਵਲ ਪੜ੍ਹ ਛੱਡੀ ਨਹੀਂ ਭਾਈ, ਇਹ ਇਸ ਕਰਕੇ ਦਰਜ ਆ ਵੀ ਗੁਰਮੁਖਾ ਧਿਆਨ ਵਿੱਚ ਰੱਖੀ, ਇਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਦੇ ਆਪਣੇ ਗੁਣ ਆ ਤੇ ਇਹ ਤੂੰ ਧਾਰਨ ਕਰਨੇ ਆ। ਇਹ ਮਨ ਨੂੰ ਆਪਾਂ ਕਹਿਣਾ। ਗੁਰਮੁਖੋ ਪੜ੍ਹਿਆ ਤੇ ਬਹੁਤ, ਬਾਪੂ ਕਬੀਰ ਸਾਹਿਬ ਜੀਆਂ ਨੇ ਪਰਸੋਂ ਆਪਾਂ ਨੂੰ ਹੁਕਮ ਰੂਪ ਦੇ ਵਿੱਚ ਇਹੀਓ ਕਿਹਾ ਵੀ ਪੜ੍ਹਦਾ ਤੇ ਬਹੁਤ ਆ, ਪਰ ਮੈਨੂੰ ਦੱਸ ਖਾਂ ਤੇਰੇ ਜੀਵਨ ਦੇ ਵਿੱਚ ਤਬਦੀਲੀ ਕੀ ਆ। ਹੁਕਮਨਾਮਾ ਸਾਹਿਬ ਆਇਆ ਸੀ,
ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ।
ਤੂੰ ਕੀ ਪੜ੍ਹਦਾ, ਕੀ ਗੁਣਗੁਣਾਉਣਾ, ਕੀ ਤੂੰ ਧਾਰਮਿਕ ਗ੍ਰੰਥਾਂ ਦੀਆਂ ਕਥਾ ਕਹਾਣੀਆਂ ਸੁਣਦਾ? ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ? ਪੜ੍ਹੇ ਸੁਣੇ ਕਿਆ ਹੋਈ? ਪੜ੍ਹਨ ਸੁਣਨ ਦੇ ਨਾਲ ਮੈਨੂੰ ਤੇ ਲੱਗਦਾ ਨਹੀਂ ਵੀ ਤੈਨੂੰ ਕੁਝ ਫਰਕ ਪੈ ਗਿਆ। ਕੌਣ ਕਹਿੰਦੇ? ਬਾਬਾ ਕਬੀਰ ਸਾਹਿਬ। ਭਗਤ ਜੀ ਕਿਉਂ ਕਹਿੰਦੇ? ਜੋ ਸਹਿਜ ਨਾ ਮਿਲਿਓ ਸੋਈ, ਤੇਰੇ ਅੰਦਰ ਅਜੇ ਟਿਕਾ ਤੇ ਆਇਆ ਕੋਈ ਨਹੀਂ ਹੈ।